ਜੀ ਮਾਤਾ, ਤੁਹਾਡਾ ਨਾਮ ਜੀ?
ਬਲਵੀਰ ਕੌਰ।
ਪਿੰਡ ਕਿਹੜਾ ਤੁਹਾਡਾ?
ਕਿਰਤੋਵਾਲ ਜੀ।
ਕੀ ਹੋਇਆ, ਕੀ ਤੁਹਾਡੇ ਮਸਲਾ ਕੀ ਹੋਇਆ?
ਜੀ ਮਸਲਾ ਇਹ ਹੋਇਆ ਵੀ ਅਸੀਂ ਥਾਂ ਲਿਆ ਸੀਗਾ ਸੱਤ ਮਰਲੇ, ਬਾਅਦ ਚ ਆਹ ਰਜਿਸਟਰੀ ਵਾਲਾ ਥਾਂ ਸੀ, ਤੇ ਇਹ ਸਾਨੂੰ ਹੁਣ ਧਮਕੀਆਂ ਦਿੰਦਾ ਰਹਿੰਦਾ ਵੀ ਮੇਰੇ ਨਾਂ ਥਾਂ, ਮੇਰੇ ਨਾਂ ਥਾਂ ਵਾ, ਮੈਂ ਥਾਂ ਦਾ ਕਬਜ਼ਾ ਲੈਣਾ ਵਾ।
ਕੌਣ ਹੈ ਉਹ? ਕੌਣ ਹੈ?
ਜੋਧਵੀਰ ਸਿੰਘ।
ਕੀ ਲੱਗਦਾ ਤੁਹਾਡਾ?
ਮੇਰਾ ਤਾਂ ਕੁਛ ਨਹੀਂ ਲੱਗਦਾ, ਭਤੀਜਾਂ ਦੇ ਥਾਂ ਉੱਦਾਂ ਤੇ ਵੈਸੇ ਜਿਹੜਾ ਇਹ ਬਾਪੂ ਸੀ, ਬਾਪੂ ਇਹਦਾ ਦਾਦਾ ਸੀ, ਜਿਹਨੇ ਸਾਨੂੰ ਥਾਂ ਦਿੱਤਾ, ਤੇ ਪਿਓ ਇਹਦਾ ਵੀ ਇਹਨੇ ਹੀ ਵੀ ਚਲੋ ਇਹਨਾਂ ਦਾ ਉਹ ਮਰਿਆ ਉਹ ਵੀ। ਤੇ ਉਸ ਤੋਂ ਬਾਅਦ ਹੁਣ ਅਠਾਈਆਂ ਸਾਲਾਂ ਬਾਅਦ ਆਣ ਕੇ ਆਂਦਾ ਵੀ ਮੇਰਾ ਥਾਂ ਵੀ ਮੈਂ ਕਬਜ਼ਾ ਲੈਣਾ ਵਾ। ਤੇ ਰਾਤ ਆਣ ਕੇ ਇਹਨਾਂ ਨੇ ਟਰੈਕਟਰ ਇਹਨਾਂ ਦੇ ਕੋਲੇ ਸੀ ਤੇ ਇਹਨਾਂ ਨੇ ਸੱਬਲਾਂ ਦੇ ਨਾਲ ਸਾਡੀ ਕੰਧ ਭੰਨੀ। ਪਹਿਲਾਂ ਅਸੀਂ ਸੇਵਾ ਕਰਦੇ ਹਾਂ ਇੱਧਰ, ਤੇ ਬਾਅਦ ਵਿੱਚ ਜਦੋਂ ਇੱਧਰੋਂ ਜਾ ਕੇ ਤੇ ਇਹਨਾਂ ਨੇ ਦੁਕਾਨ ਦੇ ਜਿੰਦੇ ਤੋੜੇ ਤੋੜੇ ਜਿੰਦੇ ਤੋੜ ਕੇ ਤੇ ਇਹਨਾਂ ਨੇ ਕੰਧ ਵਿੱਚ ਮਾਰਦੇ ਸੀ ਟਰੈਕਟਰ, ਤੇ ਮੈਂ ਤੇ ਮੇਰੀ ਨੂੰਹ ਦੋਵੇਂ ਅਸੀਂ ਗਾੜੀ ਹੋ ਕੇ ਤੇ ਅਸੀਂ ਮਸਾਂ ਬਚਾਅ ਕੀਤਾ, ਤੇ ਸਾਰੀ ਸੰਗਤ ਵੀ ਚਲੋ ਆ ਗਈ ਸੀਗੀ, ਤੇ ਫੇਰ ਬਚਾਅ ਆਇਆ। ਤੇ ਪੰਦਰਾਂ ਸੋਲਾਂ ਮੁੰਡੇ ਉਹਨਾਂ ਕੋਲ, ਸੱਬਲਾਂ ਸੀ ਤੇ ਦਾਤਰ ਸੀ ਤੇ ਇੱਕ ਟਰੈਕਟਰ ਸੀ ਇਹਨਾਂ ਕੋਲ।
ਥਾਣੇ ਫੋਨ ਕੀਤਾ ਇਸ ਮੁਤਾਬਕ?
ਥਾਂ ਥਾਣੇ ਫੋਨ ਨਹੀਂ ਕੀਤਾ, ਇੱਕ ਸੌ ਬਾਰਾਂ ਤੇ ਫੋਨ ਕੀਤਾ ਸੀ। ਬਹੁਤ ਫੋਨ ਕੀਤੇ ਤੇ ਮੁੜ ਕੇ ਪੁਲਿਸ ਨਹੀਂ ਆਈ। ਫਿਰ ਅਸੀਂ ਐਸਐਚਓ ਨੂੰ ਫੋਨ ਕੀਤਾ ਤਾਂ ਵੀ ਨਹੀਂ ਆਈ। ਇੱਕ ਡੇਢ ਵਜੇ ਤੱਕ ਅਸੀਂ ਬਾਹਰ ਬੈਠੇ ਰਹੇ ਰਾਤ।
ਸਵੇਰੇ ਪੁਲਿਸ ਆਈ ਕਿ ਤੁਹਾਨੂੰ?
ਸਵੇਰੇ ਪੁਲਿਸ ਆਈ, ਸਵੇਰੇ ਪੁਲਿਸ ਆਈ ਤੇ ਸਵੇਰੇ ਵੀ ਉਹਨਾਂ ਨੇ ਹੁਣ ਬਾਰਾਂ ਤੇਰਾਂ ਦਿਨ ਹੋ ਗਏ, ਬਾਰਾਂ ਤੇਰਾਂ ਦਿਨ ਹੋ ਗਏ ਆ ਦਰਖਾਸਤ ਦਿੱਤੀ ਨੂੰ, ਤੇ ਇੱਕ ਵਾਰ ਆਏ ਤੇ ਉਦਣ ਕਹਿ ਗਏ ਵੀ ਕੱਲ ਨੂੰ ਆ ਜਿਓ, ਮੁੜ ਕੇ ਇਦਾਂ ਹੀ ਗਾਂਹ ਦੀ ਗਾਂਹ ਟਾਈਮ ਲੰਘਾਈ ਗਏ। ਬੱਚੇ ਮੇਰੇ ਬਾਹਰ ਰਹਿੰਦੇ ਆ, ਬੱਚਿਆਂ ਨੂੰ ਮੈਂ ਸੱਦਿਆ, ਦੋ ਦਿਨ ਉਹ ਬਹਿ ਕੇ ਚਲੇ ਗਏ, ਇਹਨਾਂ ਫੈਸਲਾ ਨਹੀਂ ਕੀਤਾ। ਬਾਅਦ ਵਿੱਚ ਇਹਨਾਂ ਨੇ ਬਾਅਦ ਵਿੱਚ ਇਹਨਾਂ ਕਿਹਾ ਕੱਲ ਨੂੰ ਸ਼ਾਮਾਂ ਨੂੰ ਕਰਾਂਗੇ, ਫੇਰ ਨਹੀਂ ਕੀਤਾ, ਫੇਰ ਸ਼ਾਮਾਂ ਨੂੰ, ਫੇਰ ਨਹੀਂ ਕੀਤਾ। ਹੈਂ ਤੇ ਡਿਊਟੀ ਇਹ ਕਰਦੇ ਆ ਇੱਧਰ ਆਪਣੇ ਵਾਲੇ ਜਗਰਾਵਾਂ ਵਾਲੇ ਗੁਰਦੁਆਰਾ ਸਾਹਿਬ ਦੀ, ਗ੍ਰੰਥੀ ਸਿੰਘ ਆ। ਕੱਲੀਆਂ ਅਸੀਂ ਦੋਵੇਂ ਨੌ ਸੱਸ ਰਹਿੰਦੀਆਂ, ਬੱਚੇ ਸਾਡੇ ਤਿੰਨ ਸਾਡੇ ਕੋਲ। ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦਾ।
ਸਵੇਰੇ ਤੁਹਾਡੇ ਕੋਲ ਮੁਲਾਜ਼ਮ ਆਏ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਇਹੋ ਗੱਲ ਕਹੀ ਵੀ ਇਹ ਸਾਨੂੰ ਆਣ ਕੇ ਕਹਿੰਦਾ ਵਾ ਵੀ ਇਹ ਬੰਦੇ ਲੈ ਕੇ, ਅਸੀਂ ਤਾਂ ਜਨਾਨੀਆਂ ਬੰਦੇ ਪਵਾ ਸਕਦੀਆਂ, ਵੀ ਇਹ ਦੋ ਦੋ ਗੱਡੀਆਂ ਭਰ ਕੇ ਇੱਥੇ ਲਿਆਉਂਦੀ ਆ, ਇਹ ਜਿੰਦਰੇ ਤੋੜਦੀ, ਏਦਾਂ ਏਦਾਂ ਕਹੀਦੇ। ਸਾਡੇ ਕੋਲ ਵੀਡੀਓ ਬਣੀਆਂ ਹੋਈਆਂ ਜਿੰਦਰਿਆਂ ਤੋੜਿਆਂ ਦੀਆਂ, ਲੱਗਿਆਂ ਦੀਆਂ, ਅਸੀਂ ਵੀਡੀਓ ਬਣਾਈਆਂ ਹੋਈਆਂ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਸਾਨੂੰ ਮਿਲਣਾ ਚਾਹੀਦਾ ਸਾਡਾ ਜੋ ਵੀ ਸਾਡਾ ਹੈਗਾ, ਸਾਡੇ ਸਾਡੀ ਰਜਿਸਟਰੀ ਕਰਾ ਦੇ ਬਸ, ਜਿਹੜੇ ਸਿਆਪਾ ਪਾਉਂਦਾ ਨਾ, ਸਾਡੀ ਰਜਿਸਟਰੀ ਕਰਾਵੇ ਬਸ।
ਹਾਂਜੀ ਬਾਈ, ਤੁਹਾਡਾ ਤੇ ਤੁਹਾਡੇ ਪਿੰਡ ਦਾ ਨਾਮ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵਿੰਦਰ ਸਿੰਘ ਸੁਪੁੱਤਰ ਸਰਦਾਰ ਸਵਰਨ ਸਿੰਘ, ਜੋ ਕਿ ਨਗਰ ਕਿਰਤੋਵਾਲ ਅੱਡੇ ਤੇ ਸਾਡੀ ਰਿਹਾਇਸ਼ ਆ। ਉੱਨੀ ਸੌ ਪਚਾਨਵੇਂ ਦੇ ਵਿੱਚ ਮੇਰੇ ਪਿਤਾ ਜੀ ਨੇ ਇਹ ਜਗ੍ਹਾ ਲਈ ਸੀ ਦੋ ਕਨਾਲਾਂ। ਇਸ ਜਗ੍ਹਾ ਦੇ ਵਿੱਚ ਬੱਤੀ ਮਰਲੇ ਦੀ ਜਿਹੜੀ ਰਜਿਸਟਰੀ ਆ ਮੌਕੇ ਤੇ ਹੋ ਗਈ ਸੀ। ਸੱਤ ਮਰਲੇ ਦੀ ਜਦੋਂ ਉਸ ਦਾ ਸਮੇਂ ਦੇ ਜਿਹੜੇ ਸਿਆਣੇ ਜਿੰਨੇ ਬਜ਼ੁਰਗ ਸਨ ਨਾ, ਉਹਨਾਂ ਨੇ ਰਜਿਸਟਰੀ ਦੇ ਉੱਤੇ ਸੱਤ ਮਰਲੇ ਜਿਹੜੀ ਜਗ੍ਹਾ ਲਿਖ ਕੇ ਤੇ ਪੇਮੈਂਟ ਜਿਹੜੀ ਲਈ ਸੀ ਉਹ ਵੀ ਲਿਖ ਦਿੱਤੀ ਗਈ। ਤੇ ਜਿਹੜੇ ਮੌਕੇ ਦੇ ਗਵਾਹ ਸਾਡੇ ਕੋਲ ਹੈਗੇ ਆ, ਅਹ ਸਰਦਾਰ ਪਿੰਦਰਪਾਲ ਸਿੰਘ ਚੇਅਰਮੈਨ ਤੇ ਸਰਦਾਰ ਜੋਗਿੰਦਰ ਸਿੰਘ, ਜਿਹੜੇ ਇਸ ਸਮੇਂ ਜੀਵਤ ਹਨ, ਮੌਕੇ ਦੇ ਗਵਾਹ ਹਨ। ਤੇ ਜਿਹੜਾ ਸੱਤ ਮਰਲੇ ਅਠਾਈਆਂ ਸਾਲਾਂ ਬਾਅਦ ਆ ਕੇ ਸਾਡਾ ਜਿਹੜਾ ਗਵਾਂਢੀ ਆ ਜੋਧਵੀਰ ਸਿੰਘ ਸੁਪੁੱਤਰ ਸਰਦਾਰ ਨਿਰਮਲ ਸਿੰਘ, ਪੋਤਰਾ ਸਰਦਾਰ ਸੁਲੱਖਣ ਸਿੰਘ, ਜਿਨ੍ਹਾਂ ਦੇ ਵੱਲੋਂ ਧਮਕੀਆਂ ਦੇ ਕੇ ਤੇ ਗੈਂਗਸਟਰਾਂ ਦਾ ਡਰ ਪਾ ਕੇ ਸਾਡੇ ਤੋਂ ਸੱਤ ਮਰਲੇ ਜਿਹੜੀ ਅੱਡੇ ਤੇ ਸਾਡੀ ਜਗ੍ਹਾ ਉਹ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਦੋ ਭਰਾ ਜਿਹੜੇ ਮੋਗੇ ਏਰੀਏ ਦੇ ਵਿੱਚ ਗ੍ਰੰਥੀ ਦੀ ਡਿਊਟੀ ਕਰਦੇ ਹਾਂ, ਅਸੀਂ ਆਪਦੀ ਡਿਊਟੀ ਦੇ ਉੱਤੇ ਨਿਯੁਕਤ ਹਾਂ ਇਸ ਟਾਈਮ। ਇੱਕ ਸਾਡਾ ਛੋਟਾ ਭਰਾ ਜਿਹੜਾ ਉਹ ਮਲੇਸ਼ੀਆ ਦੇ ਵਿੱਚ ਹੈ ਤੇ ਘਰ ਦੇ ਵਿੱਚ ਮੇਰੀ ਮਾਤਾ ਜੀ ਅਤੇ ਸਾਡੇ ਛੋਟੀ ਭਰਜਾਈ ਜੀ ਰਹਿੰਦੇ ਨੇ ਬੱਚਿਆਂ ਸਮੇਤ। ਇਹਨਾਂ ਵੱਲੋਂ ਇੱਕ ਬੜੀ ਭੈੜੀ ਹਰਕਤ ਕੀਤੀ ਗਈ, ਜਿਹੜੀ ਬਾਰਾਂ ਦਿਨ ਪਹਿਲਾਂ ਹੀ ਦਰਖਾਸਤਾਂ ਦਿੱਤੀਆਂ ਤੇ ਪਿੰਡ ਦੇ ਮੋਹਤਬਾਰਾਂ ਨੇ ਵੀ ਦੱਸਿਆ ਕਿ ਇਹ ਤੁਹਾਡਾ ਬਹਿ ਕੇ ਫੈਸਲਾ ਹੋਵੇਗਾ, ਪਰ ਕੋਈ ਫੈਸਲਾ ਨਹੀਂ ਹੋ ਰਿਹਾ। ਸਾਨੂੰ ਥਾਣੇ ਦੇ ਵਿੱਚ ਵੀ ਦਿਨ ਦਿੱਤਾ ਜਾਂਦਾ ਤੇ ਜਿੱਦਣ ਉਹ ਦਿਨ ਤੇ ਟਾਈਮ ਤੇ ਨੇੜੇ ਆ ਕੇ ਸਾਨੂੰ ਕਹਿ ਦਿੰਦੇ ਆ ਕਿ ਕੱਲ੍ਹ ਤੁਹਾਡਾ ਫੈਸਲਾ ਹੋਊਗਾ। ਖੱਜਲ ਖੁਆਰ ਕਰਕੇ ਜਿਹੜੇ ਅਸੀਂ ਬੰਦੇ ਆਪਦੇ ਇਕੱਠੇ ਕਰਦੇ ਹਾਂ, ਉਹਨਾਂ ਨੂੰ ਖੱਜਲ ਖੁਆਰ ਕਰਕੇ ਵਾਪਸ ਭੇਜਣਾ ਪੈਂਦਾ ਹੈ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਕੱਲ੍ਹ ਛੱਬੀ ਤਰੀਕ ਸ਼ਾਮ ਦਾ ਪੌਣੇ ਸੱਤ ਦਾ ਸਮਾਂ ਹੈ, ਜਿਹੜਾ ਯੋਧਵੀਰ ਸਿੰਘ ਤਕਰੀਬਨ ਪੰਦਰਾਂ ਸੋਲਾਂ ਮੁੰਡੇ ਲੈ ਕੇ ਗੱਡੀਆਂ ਦੇ ਉੱਤੇ, ਟਰੈਕਟਰਾਂ ਤੇ, ਹੱਥ ਵਿੱਚ ਇਹਨਾਂ ਦੇ ਕੋਲ ਹਥਿਆਰ ਨੇ, ਤਲਵਾਰਾਂ ਤੇ ਆਪਣੇ ਕੀ ਹਾਂ ਸਬਲਾ ਵਗੈਰਾ ਲੈ ਕੇ ਆ ਕੇ ਸਾਡੇ ਘਰੇ ਇਹਨਾਂ ਨੇ ਹਮਲਾ ਕਰ ਦਿੱਤਾ। ਘਰ ਵਿੱਚ ਮੇਰੇ ਮਾਤਾ ਜੀ ਤੇ ਛੋਟੀ ਭਰਜਾਈ ਸਨ। ਇਹਨਾਂ ਨੇ ਦੋਵਾਂ ਨੇ ਡਟ ਕੇ ਉਹਨਾਂ ਦਾ ਮੁਕਾਬਲਾ ਕੀਤਾ, ਪਰ ਫਿਰ ਵੀ ਇਹ ਥੋੜ੍ਹਾ ਬਹੁਤ ਨੁਕਸਾਨ ਕਰਕੇ ਗਾਲਾਂ ਗੂਲਾਂ ਕੱਢ ਕੇ ਫਿਰ ਧਮਕੀ ਦੇ ਕੇ ਗਏ ਆ ਕਿ ਤੁਹਾਡਾ ਬੜਾ ਮਾੜਾ ਅਸਰ ਕਰਾਂਗੇ ਜੇ ਸਾਡੇ ਹੁਣ ਤੁਸੀਂ ਗੱਲ ਨਾ ਮੰਨੀ। ਤੇ ਹੁਣ ਸਾਡੀ ਤਾਂ ਇਹੋ ਰਿਕੁਐਸਟ ਆ, ਅਸੀਂ ਖਾਸ ਕਰਕੇ ਬੇਨਤੀ ਸਾਡੇ ਕੌਮ ਦੇ ਹੀਰੇ ਬਾਬਾ ਮੇਜਰ ਸਿੰਘ ਸੋਢੀ ਜੀ ਨਨਕਾਣਾ ਸਾਹਿਬ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਤੇ ਸੰਤ ਸਿਪਾਹੀ ਸਰਦਾਰ ਦਵਿੰਦਰ ਸਿੰਘ ਲੁਧਿਆਣੇ ਵਾਲੇ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਗ੍ਰੰਥੀ ਸਿੰਘ ਆ, ਇੰਨੇ ਜੋਗੇ ਨਹੀਂ ਕਿ ਇਹਨਾਂ ਨਾਲ ਲੜਾਈਆਂ ਕਰਕੇ ਆਪਣਾ ਪੈਸਾ ਖੱਜਲ ਖੁਆਰ ਕਰੀਏ ਜਾਂ ਆਪਣਾ ਕੋਈ ਨੁਕਸਾਨ ਜਾਨੀ ਕਰਵਾਈਏ। ਸੋ ਬੇਨਤੀ ਹੈ ਸਾਡੀ ਸਾਡੀ ਕੌਮ ਨੂੰ ਕਿ ਸਾਡਾ ਸਾਥ ਦਿੱਤਾ ਜਾਵੇ। ਜੋ ਇਨਸਾਫ ਬਣਦਾ ਹੈ, ਉਹ ਇਨਸਾਫ ਸਾਡਾ ਕਾਗਜ਼ਾਂ ਦੇ ਕਾਰਵਾਈ ਦੇ ਥਰੂ ਸਾਡਾ ਹੋਣਾ ਚਾਹੀਦਾ ਹੈ। ਜੇ ਅਸੀਂ ਗਲਤ ਹਾਂ ਤੇ ਸਾਨੂੰ ਗਲਤ ਕਿਹਾ ਜਾਵੇ, ਜੇ ਅਸੀਂ ਸਹੀ ਹਾਂ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹੀ ਸਾਡੀ ਬੇਨਤੀ ਹੈ।
ਤੁਹਾਨੂੰ ਕੀ ਲੱਗਦਾ ਜਿਹੜੇ ਪੁਲਿਸ ਕੰਮ ਨਹੀਂ ਕੋਈ ਕਰ ਰਹੀ ਆਪਣਾ, ਇਹ ਕੋਈ ਰਾਜਨੀਤਿਕ ਦਬਾਅ ਕਰਕੇ ਹੋ ਰਿਹਾ ਕੁਛ?
ਹੋ ਸਕਦਾ ਹੈ ਜੀ ਰਾਜਨੀਤਿਕ ਦਬਾਅ ਹੋ ਸਕਦਾ ਵਾ, ਕੋਈ ਰਿਸ਼ਵਤ ਦਾ ਵੀ ਆਪਾਂ ਸ਼ਰੇਆਮ ਕਹਿ ਸਕਦੇ ਹਾਂ ਕਿ ਕੀ ਪਤਾ ਰਿਸ਼ਵਤ ਦਿੱਤੀ ਹੋਵੇ ਇਹਨਾਂ ਨੂੰ, ਜਿਹੜੇ ਇਹਨਾਂ ਨੂੰ ਇੰਨੀਆਂ ਦਰਖਾਸਤਾਂ ਗਈਆਂ, ਪਰ ਇੱਕ ਵਾਰੀ ਆ ਕੇ ਇੱਥੇ ਆਉਂਦੇ ਨੇ। ਅੱਜ ਬੜੇ ਬਾਰਾਂ ਦਿਨਾਂ ਬਾਅਦ ਅੱਜ ਗੇੜਾ ਸਵੇਰੇ ਮਾਰਿਆ, ਉਹ ਵੀ ਕੋਈ ਇਨਸਾਫ ਵਾਲੀ ਗੱਲ ਨਹੀਂ ਕੀਤੀ ਗਈ ਕਿ ਤੁਹਾਡਾ ਫੈਸਲਾ ਹੋਵੇਗਾ, ਉੱਥੇ ਆ ਜਿਓ ਥਾਣੇ ਵਿੱਚ। ਕੋਈ ਫੈਸਲਾ ਨਹੀਂ ਹੋਇਆ ਸਾਡਾ। ਇੱਦਾਂ ਦਾ ਕੋਈ ਸਾਨੂੰ ਮਤਲਬ ਕਿ ਭਰੋਸਾ ਵੀ ਨਹੀਂ ਦਿੱਤਾ ਜਾ ਰਿਹਾ ਕਿ ਤੁਹਾਡਾ ਕੋਈ ਨਹੀਂ ਇਨਸਾਫ ਕਰਾਂਗੇ। ਪਿੰਡ ਦੇ ਮੋਹਤਬਾਰ ਵੀ ਸਭ ਬੇਨਤੀ ਕਰ ਕਰਕੇ ਹਟ ਗਏ ਆ, ਪਰ ਕੋਈ ਨਹੀਂ ਸਾਡੀ ਸੁਣਦਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਕਰਦੇ ਸਾਨੂੰ ਇਨਸਾਫ ਮਿਲੇ। ਜੇ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਮੈਂਬਰ ਦਾ, ਜੀ ਦਾ, ਜਾਂ ਘਰ ਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਇਹਦਾ ਜ਼ਿੰਮੇਵਾਰ ਯੋਧਵੀਰ ਸਿੰਘ ਸੁਪੁੱਤਰ ਨਿਰਮਲ ਸਿੰਘ ਹੋਵੇਗਾ ਤੇ ਪੁਲਿਸ ਪੁਲਿਸ ਵੀ ਖਾਸ ਕਰਕੇ ਇਹਦੀ ਜ਼ਿੰਮੇਵਾਰ ਹੋਵੇਗੀ। ਜੇ ਬੇਨਤੀਆਂ ਕਰਨ ਦੇ ਬਾਵਜੂਦ ਵੀ ਇੱਥੇ ਨਹੀਂ ਆਉਂਦੇ, ਕੋਈ ਸਾਡਾ ਇਨਸਾਫ ਨਹੀਂ ਕਰਦੇ।
ਸੋ ਇੰਨੀਆਂ ਬੇਨਤੀਆਂ ਹਨ।
ਇਸ ਮੁਤਾਬਕ ਇਹ ਉੱਚ ਅਧਿਕਾਰੀ ਨੂੰ ਮਿਲੇਗੇ?
ਹਾਂਜੀ, ਮਾਤਾ ਜੀ ਗਏ ਸੀ, ਡੀਸੀ ਦਫ਼ਤਰ ਗਏ ਸੀ, ਉੱਥੇ ਵੀ ਦਰਖਾਸਤ ਦਿੱਤੀ ਗਈ, ਪਰ ਉੱਥੋਂ ਵੀ ਕੋਈ ਸਾਨੂੰ ਜਵਾਬ ਨਹੀਂ ਮਿਲਿਆ ਅਜੇ ਕੋਈ। ਸੋ ਇਸ ਕਰਕੇ ਬੇਨਤੀਆਂ ਕਰਦੇ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਬਣਾ, ਵੀਡੀਓ ਬਣਾ ਇਹਨਾਂ ਦੀ। ਮੂੰਹ ਕਾਹਦੇ ਬੰਨੇ ਆ? ਜੇ ਹਿੰਮਤ ਨਾਲ ਕੰਮ ਕਰੋ ਨਾ, ਇਹ ਕਰਨਾ। ਮੂੰਹ ਕਾਹਦੇ ਬੰਨੇ ਆ? ਜਦੋਂ ਪ੍ਰਤਾਪ ਹੋਣੇ ਹੋ ਇੱਥੇ ਹੋਣਗੇ ਨਾ, ਉਦੋਂ ਇਦਾਂ ਦੇ ਹੱਥ ਕਰਿਓ। ਜਨਾਨੀਆਂ ਦਾ ਤੁਸੀਂ ਬਣ- ਬਣੇ ਫਿਰਦੇ ਆ। ਜਦੋਂ ਬੰਦੇ ਹੋਣਗੇ ਨਾ, ਇਹ ਇਹ ਜਿਹੜਾ ਕਰਨ ਡਏ ਨਾ, ਇਹ ਕੁੱਤੇ ਕੰਮ ਹੁੰਦੇ ਆ। ਇਹ ਕੁੱਤੇ, ਇਹ ਕੁੱਤੇ ਕੰਮ ਕਰਨ ਡਏ ਕੁੱਤੇ। ਤੁਸੀਂ ਜਨਾਨੀਆਂ ਨਾਲ ਪੰਗੇ ਲੈਣ ਡਏ, ਬੰਦਿਆਂ ਨਾਲ ਤੁਸੀਂ ਨਹੀਂ ਲੈ ਸਕਦੇ ਪੰਗੇ। ਜਦੋਂ ਬੰਦੇ ਹੋਣਗੇ ਨਾ, ਉਦੋਂ ਗੱਲ ਕਰਿਆ ਕਰੋ। ਜਨਾਨੀਆਂ ਨਾਲ ਤੁਸੀਂ ਕਿਹੜਾ ਪੰਗੇ ਲੈਣ ਲੱਗੇ ਹੈ? ਜਦੋਂ ਮੁੰਡੇ ਹੁੰਦੇ ਉਦੋਂ ਤੁਸੀਂ ਕੁਸਕਦੇ ਨਹੀਂ ਹਾਂ, ਜਨਾਨੀਆਂ ਵੱਲੋਂ ਤੁਸੀਂ ਲੜਨ ਲੱਗੇ ਆ, ਬਸ਼ਰਮੋ। ਇਹ ਨਾ ਸਮਝੀ ਜਨਾਨੀਆਂ ਨੂੰ ਡਰਾਉਣ ਵਾਲੇ ਆ ਤੁਸੀਂ। ਇਹ ਗੁੰਡੇ ਜਦੋਂ ਜਿਹੜੇ ਜੇ ਹਾਂ ਹਰਕਤ ਨਾ ਬੰਦਿਆਂ ਅੱਗੇ ਕਰੀ ਦੀਆਂ ਹੁੰਦੀਆਂ ਵਾ, ਜਨਾਨੀਆਂ ਅੱਗੇ ਨਹੀਂ ਕਰੀ ਦੀਆਂ ਹੁੰਦੀਆਂ। ਕੁੱਤੇ ਬਣਨ ਡਏ ਤੁਸੀਂ ਕੁੱਤੇ, ਜਨਾਨੀਆਂ ਨਾਲ ਲੜ ਕੇ। ਜੇ ਹਿੰਮਤ ਹੈ ਨਾ।
ਹਾਂਜੀ ਵੀਰ, ਤੁਹਾਡਾ ਤੇ ਤੁਹਾਡੇ ਪਿੰਡ ਦਾ ਨਾਮ ਹੈ?
ਸਰ, ਮੇਰਾ ਨਾਮ ਸਰਦਾਰ ਜੋਧਵੀਰ ਸਿੰਘ ਤੇ ਪਿੰਡ ਦਾ ਨਾਮ ਕਿਰਤੋਵਾਲ ਕਲਾਂ ਜੀ।
ਜਿਹੜੇ ਤੁਹਾਡੇ ਰਾਤੀ ਇਲਜ਼ਾਮ ਲੱਗੇ ਉਹ ਕੰਧ ਤੋੜਨ ਦੇ, ਉਹ ਕੀ ਮਸਲਾ ਕੀ ਸਰ?
ਸਰ, ਉਹ ਬਿਲਕੁਲ ਸਰ ਝੂਠੇ ਬਣਾਉਂਦੇ ਪਏ ਆ। ਸਾਰਾ ਸਾਨੂੰ ਦਰਖਾਸਤ ਦਿੱਤੀ, ਅਠਾਰਾਂ ਤਰੀਕ ਦੀ ਦਰਖਾਸਤ ਦਿੱਤੀ ਆ। ਇਹਨਾਂ ਪਹਿਲਾਂ ਸਾਡੇ ਜਿੰਦਰੇ ਤੋੜੇ, ਬਾਅਦ ਚ ਜੀ ਪੰਚਾਇਤ ਜਿੰਦਰੇ ਮਾਰ ਕੇ ਗਈ ਆ। ਇਹਨਾਂ ਦੇ ਘਰੇ ਸੁਨਾ ਵੀ ਦੇ ਕੇ ਗਈ ਕਿ ਪੰਚਾਇਤ ਨੇ ਜਿੰਦਰੇ ਮਾਰੇ। ਇਹਨਾਂ ਦਾ ਵੀ ਨਹੀਂ ਜਿੰਦਰਾ ਤੋੜਿਆ, ਇਹਨਾਂ ਦਾ ਵੀ ਲੱਗਾ ਰਹਿੰਦਾ ਤੇ ਉਹਨਾਂ ਵੀ ਮਾਰਤਾ। ਉਹਨਾਂ ਕਿਹਾ ਜਿਹਦੇ ਹੱਕ 'ਚ ਹੋਊਗੀ ਉਹਦਾ ਜਿੰਦਰਾ ਖੁੱਲ ਜੂ। ਇਹਨਾਂ ਸਰ ਪਰਸੋਂ ਲਿਆ ਕੇ ਨੋਵਾ ਗੱਡੀਆਂ ਦੋ, ਮੇਰੇ ਤੋਂ ਵੀਡੀਓ ਵੀ ਪਈਆਂ ਜੀ ਸਰ, ਇਹਨਾਂ ਨੇ ਜਿੰਦਰੇ ਤੋੜ ਦਿੱਤੇ ਆ। ਮੁੜ ਕੇ ਸਰ ਕੱਲ ਇਹਨਾਂ ਨੇ ਫੇਰ ਮੁੰਡੇ ਸੱਦ ਕੇ ਢਿੱਡੜੀਆਂ ਲੈਂਦੇ ਸਰ, ਮੁੜ ਕੇ ਖਾਧੀ ਪੀਤੀ ਚ ਹੋ ਸਕਦਾ, ਪਰ ਸਰ ਆਪਾਂ ਇਹਨਾਂ ਦਾ ਕੁਛ ਨਹੀਂ ਨੁਕਸਾਨ ਨਹੀਂ ਕੀਤਾ, ਕੋਈ ਇਹਨਾਂ ਨੂੰ ਗਾਲੀ ਗਲੋਚ ਨਹੀਂ ਕੀਤੀ, ਕੁਛ ਨਹੀਂ ਕਿਹਾ ਜੀ।
ਵੀ ਕਿਉਂ ਬਾਰ-ਬਾਰ ਇੱਦਾਂ ਤੁਹਾਡਾ ਹੋ ਰਿਹਾ ਜੀ?
ਸਾਰੇ ਮੇਰਾ ਨੰਬਰ ਹੀ ਥਾਂ ਵਾ ਜੀ, ਇਹਦੇ ਵਿੱਚ ਮੇਰੀ ਲਿਮਟ ਵੀ ਵੱਜੀ ਹੋਈ ਇਹਨਾਂ ਨੰਬਰਾਂ ਤੇ। ਇਹਨਾਂ ਧੱਕੇ ਨਾਲ ਕਬਜ਼ਾ ਕੀਤਾ ਹੋਇਆ ਵਾ, ਨਾ ਮੈਨੂੰ ਕੋਈ ਦਿੰਦੇ ਆ ਨਾ ਲੈਂਦੇ ਆ, ਧੱਕੇ ਨਾਲ ਕਹਿੰਦੇ ਅਸੀਂ ਰੱਖਣਾ ਜੀ।
ਉਹ ਵੀ ਕਹਿੰਦੇ ਥਾਣੇ ਉਹ ਵੀ ਰਿਪੋਰਟ ਲਿਖਾ ਗਿਆ, ਤੁਸੀਂ ਥਾਣੇ ਦਰਖਾਸਤ ਦੇ ਕੇ ਆਏ ਜੀ।
ਸਾਰਾ ਹੀ ਦਰਖਾਸਤ ਦਿੱਤੀ ਹੋਈ ਆ, ਉਹਦੀ ਕਾਪੀ ਤੁਹਾਨੂੰ ਦਿੱਤੀ ਹੋਈ ਆ, ਲਾਈ ਹੋਈ ਨਾਲ। ਉਹ ਕੋਈ ਪੁਲਿਸ ਨੇ ਕਾਰਵਾਈ ਐਡੀ ਸਖਤ ਨਹੀਂ ਇਹਨਾਂ ਤੇ ਕੀਤੀ ਸਰ, ਉਲਟਾ ਅੱਜ ਕਰਦੇ ਆ ਸਾਰਾ ਇਹਨਾਂ ਨੂੰ ਪੁਲਿਸ ਸਾਦੀ ਵੀ ਰਹੀ ਆ। ਇਹ ਅੱਜ ਉਹਨੇ ਜੀ ਭਲਕੇ ਉਹਨੇ ਪਰਸੋਂ ਉਹਨੇ ਇਦਾਂ ਹੀ ਕਰੀ ਜਾਂਦੇ, ਸਾਡੇ ਉਹ ਹੋ ਗਿਆ, ਸਾਡੇ ਆਹ ਹੋ ਗਿਆ। ਅਸੀਂ ਰੋਜ਼ ਹੀ ਥਾਣੇ ਜਾ ਕੇ ਪਈਦਾ ਜੀ।
ਤੁਸੀਂ ਉੱਚ ਅਧਿਕਾਰੀ ਨੂੰ ਮਿਲੇ ਜੀ?
ਨਹੀਂ ਸਰ, ਅਸੀਂ ਐਸਐਚਓ ਸਾਹਿਬ ਤੱਕ ਹੀ ਮਿਲੇ ਜੀ।
ਕੀ ਮੰਗ ਕੀ ਕਰਦੇ ਤੁਸੀਂ?
ਸਰ ਮੰਗ ਇਹੀ ਕਰਦੇ ਆ ਕਿ ਸਰ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮੇਰੀ ਇਹ ਜਗ੍ਹਾ ਨੰਬਰੀ ਜਗ੍ਹਾ ਵਾ, ਸਾਰਾ ਕੋਈ ਇੰਤਕਾਲ ਫਰਦਾਂ ਸਾਰਾ ਕੁਝ ਸਾਡੇ ਕੋਲ ਆ ਤੇ ਮੇਰਾ ਥਾਂ ਦਾ ਕਬਜ਼ਾ ਇਹਨਾਂ ਤੋਂ ਲੈ ਕੇ ਮੈਨੂੰ ਵਾਪਸ ਦਿੱਤਾ ਜਾਵੇ ਜੀ।
ਤੇ ਜਿਹੜੇ ਰਾਤੀ ਤੁਹਾਡੇ ਲੋਕ ਕੰਧ ਤੋੜੀ ਗਈ ਹੈ, ਤਾਲੇ ਤੋੜੇ ਗਏ ਦੁਕਾਨ ਤੇ, ਉਹਦਾ ਕੀ ਹੈ?
ਸਰ ਉਹਦੇ ਵਿੱਚ ਸਾਰੇ ਇਹਨਾਂ ਨੇ ਪਹਿਲਾਂ ਮੁੰਡੇ ਇਹਨਾਂ ਇਕੱਠੇ ਕੀਤੇ ਆ ਜੀ। ਇਹਨਾਂ ਮੁੰਡੇ ਇਕੱਠੇ ਕਰਕੇ ਮੇਰੀ ਪਈ ਤੇ ਪਹਿਲਾਂ ਲਲਕਾਰੇ ਮਾਰਦੇ ਰਹੇ, ਹਾਰ ਕੇ ਜੀ ਫਿਰ ਅਸੀਂ ਗਏ ਆ ਤੇ ਫਿਰ ਅਸੀਂ ਥੋੜਾ ਬਹੁਤਾ ਚਲੋ ਇਹਨਾਂ ਨੂੰ ਫਿਰ ਵੀ ਅਸੀਂ ਕੁਝ ਨਹੀਂ ਕਿਹਾ, ਕੋਈ ਗਾਲੀ ਗਲੋਚ ਨਹੀਂ ਕੀਤਾ। ਇਹਨਾਂ ਨੇ ਪੰਚਾਇਤ ਦੇ ਵੱਜੇ ਜਿੰਦਰੇ ਤੋੜੇ ਆ ਜੀ। ਫਿਰ ਸਾਨੂੰ ਗੁੱਸਾ ਆਇਆ ਤੇ ਚਲੋ ਅਸੀਂ ਕੀਤਾ, ਉਹ ਵੀ ਮੇਰੀ ਆਪਦੀ ਜਗ੍ਹਾ ਜੀ, ਮੇਰੇ ਨੰਬਰਾਂ 'ਚ ਮੇਰਾ ਥਾਂ, ਮੈਂ ਆਪਦੇ ਜਿੰਦਰੇ ਤੋੜੇ। ਮੈਂ ਇਹਨਾਂ ਦੇ ਘਰੇ ਨਹੀਂ ਗਿਆ, ਇਹਨਾਂ ਦੇ ਘਰੇ ਜਾ ਕੇ ਕੋਈ ਦਖਲਅੰਦਾਜ਼ੀ ਨਹੀਂ ਕੀਤੀ, ਮੈਂ ਬਾਹਰ ਆਪਦੀਆਂ ਦੁਕਾਨਾਂ ਦੇ ਜਿੰਦਰੇ ਹੀ ਤੋੜੇ, ਮੈਂ ਇਹਨਾਂ ਦੇ ਘਰੇ ਨਹੀਂ ਵੜਿਆ ਜੀ।
ਇੱਕ ਉਹਨਾਂ ਵੱਲੋਂ ਵੀ ਉਹਨਾਂ ਵੱਲੋਂ ਵੀਡੀਓ ਬਣਾਈ ਗਈ ਜੇ ਤੁਸੀਂ ਧਮਕੀਆਂ ਵੀ ਲਗਾ ਰਹੇ ਹੋ ਉਹਨਾਂ ਨੂੰ ਕੋਈ?
ਨਹੀਂ ਸਰ, ਧਮਕੀਆਂ ਦੇ ਗੁੱਸੇ ਗਿੱਲੇ 'ਚ ਭਾਵੇਂ ਕੁਝ ਕਹਿਤਾ ਹੋਵੇ ਸਰ, ਇਹਨਾਂ ਨੇ ਤਿੰਨ ਵਾਰੀ ਵਾਅਦਾ ਕੀਤਾ ਤੇ ਸਰ ਹੁਣ ਮੈਂ ਆਪਦੀਆਂ ਦੁਕਾਨਾਂ ਦੇ ਤੇ ਹੁਣ ਸਾਰੇ ਇਦਾਂ ਬੇਕ ਮਤਲਬ ਬੇ ਵਕਤ ਤੋਂ ਹੀ ਇਹ ਕਰੀ ਜਾਂਦੇ ਇਦਾਂ ਦੇ, ਹੁਣ ਜੋ ਮਰਜ਼ੀ ਕਹੀ ਜਾਣ ਜੀ। ਬਾਕੀ ਸਰ ਸਾਰਾ ਕੁਝ ਮੇਰੇ ਕੋਲ ਪ੍ਰੂਫ ਆ, ਜਿੱਥੇ ਮਰਜ਼ੀ ਕੋਈ ਸਰ ਵੇਖ ਸਕਦਾ।
ਹਾਂਜੀ ਭਾਜੀ, ਤੁਹਾਡਾ ਤੇ ਤੁਹਾਡੇ ਪਿੰਡ ਦਾ ਨਾਮ ਜੀ ਤੇ ਆਪਣਾ ਅਹੁਦਾ ਦੱਸ ਦਿਓ।
ਸਰਦਾਰ ਸਲਵਿੰਦਰ ਸਿੰਘ ਜੀ, ਆਮ ਪਾਰਟੀ ਦੇ ਪ੍ਰਧਾਨ ਜੀ ਤੇ ਪਿੰਡ ਕਿਰਤੋਵਾਲ ਕਲਾਂ ਸਰ।
ਤਾਂ ਤੁਹਾਡੇ ਪਿੰਡ ਦਾ ਜਿਹੜਾ ਮਸਲਾ ਆਇਆ ਕੋਈ, ਜਿਹੜੀ ਇਹਨਾਂ ਜਗ੍ਹਾ ਨੂੰ ਲੈ ਕੇ ਕੋਈ ਮਸਲਾ ਜਿਹਾ ਹੋਇਆ, ਉਹਦਾ ਕੀ ਹੈ?
ਹਾਂਜੀ, ਇਹਨਾਂ ਦਾ ਆਇਆ ਸੀਗਾ, ਇਹਨਾਂ ਦਾ ਜ਼ਮੀਨ ਦਾ ਸੀਗਾ, ਨੰਬਰੀ ਜਗ੍ਹਾ ਸੀਗੀ ਤੇ ਅਜੋਧ ਸਿੰਘ ਜੀ ਸਾਡੇ ਕੋਲੇ ਗਏ ਆ ਔਰ ਮੈਂ ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਅਸੀਂ ਰਲ ਕੇ ਇਹਨਾਂ ਦੇ ਇਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ, ਕਹਿੰਦੇ ਵੀ ਸਾਡੇ ਜਿਹੜੇ ਜਿੰਦਰੇ ਆ ਇਹਨਾਂ ਨੇ ਤੋੜ ਦਿੱਤੇ ਆ। ਤੇ ਮੁੜ ਕੇ ਇਹਨਾਂ ਕਹਿੰਦੇ ਵੀ ਪਹਿਲੋਂ ਅਸੀਂ ਤੋ ਲਾਏ ਤੇ ਤੋੜੇ, ਫਿਰ ਦੁਬਾਰਾ ਤੋੜੇ। ਉਹ ਤੋਂ ਬਾਅਦ ਦੇ ਵਿੱਚ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਗੀ। ਫਿਰ ਪੰਚਾਇਤ ਨੇ ਉਹਨਾਂ ਨੂੰ ਦੁਕਾਨਾਂ ਨੂੰ ਜਿੰਦਰੇ ਲਾਏ ਕਿ ਜੋ ਵੀ ਜਿਹਦੇ ਹੱਕ ਦੇ ਵਿੱਚ ਫੈਸਲਾ ਹੋਊਗਾ ਵੀ ਉਹਨੂੰ ਚਾਬੀਆਂ ਦਿੱਤੀਆਂ ਜਾਣਗੀਆਂ। ਚਾਬੀਆਂ ਪੰਚਾਇਤ ਕੋਲੇ ਸੀਗੀਆਂ, ਪਰ ਲੇਕਿਨ ਉਹਨਾਂ ਨੇ ਪੰਚਾਇਤ ਨੂੰ ਮਤਲਬ ਕਿ ਨਹੀਂ ਮੰਨਿਆ ਤੇ ਉਹਨਾਂ ਨੇ ਫਿਰ ਜਿੰਦਰੇ ਤੋੜਤੇ ਜਿਹੜੇ ਪੰਚਾਇਤ ਨੇ ਲਾਏ ਸੀਗੇ।
ਹੁਣ ਕੀ ਅੱਗੋਂ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ?
ਕਾਰਵਾਈ ਐਸਐਚਓ ਸਾਹਿਬ ਨੂੰ ਦੱਸਿਆ ਜੀ, ਉਹ ਮਤਲਬ ਕਿ ਜੋ ਵੀ ਜਿਹਦੇ ਹੱਕ ਦੇ ਵਿੱਚ ਫੈਸਲਾ ਹੋਊਗਾ। ਬਾਕੀ ਅਸੀਂ ਤੇ ਇਹ ਆਨੇ ਆ ਵੀ ਚਲੋ ਪਿੰਡ ਦਾ ਮਸਲਾ ਵਾ, ਅਸੀਂ ਤਾਂ ਇਨਸਾਫ ਦਿਵਾਵਾਂਗੇ, ਚਾਹੇ ਭਾਵੇਂ ਉਹਨਾਂ ਦੀ ਗਲਤੀ ਹੈਗੀ ਜਾਂ ਇਹਨਾਂ ਦੀ। ਤੇ ਜਿੰਨਾ ਵੀ ਅਸੀਂ ਐਸਐਚਓ ਸਾਹਿਬ ਨੂੰ ਦੱਸਿਆ ਵੀ ਸਾਹਿਬ ਇਹਨਾਂ ਦਾ ਰਾਜੀਨਾਮਾ ਕਰਵਾਈ।